ਤੈਂ ਕਾ ਬਿਕਟ ਘਾਟ ਘਟ ਮਾਹੀ, ਖੋਲ ਕਪਾਟ ਮਹਿਲ ਕੀ ਨ ਜਾਹੀ।
ਬਿਕਟ ਘਾਟ ਘਟ ਮਾਹੀ, ਬਿਕਟ ਬੜਾ ਔਖਾ, ਬਿਕਟ ਔਖੇ ਨੂੰ ਕਹਿੰਦੇ ਨੇ, ਹਿੰਦੀ ਦਾ ਲਫ਼ਜ਼ ਹੈ ਬਿਕਟ, ਔਖਾ, ਘਾਟ ਘਟ ਮਾਹੀ। ਇੱਕ ਬਿਕਟ ਘਾਟ ਹੈ। ਬਿਕਟ ਘਾਟ ਕੀ ਹੈ? ਬਿਕਟ ਇਹ ਵੀ ਹੁੰਦਾ ਹੈ ਜਿਹੜਾ ਕੱਟਿਆ ਨਹੀਂ ਜਾ ਸਕਦਾ। ਅਸਲ ਦੇ ਵਿੱਚ ਵਿਕਟ ਦਾ ਹੈ, ਕੱਟਿਆ ਨਹੀਂ ਜਾ ਸਕਦਾ। ਜਿਹੜਾ ਜੋੜ ਹੈ ਨਾ, 60 ਕਠੋਰ ਕੁਚੀਲ ਕੋ ਗਿਆਨੀ, ਜਿਹੜਾ ਜੋੜ ਹੈ ਨਾ ਇਹਦਾ ਆਤਮਾ ਜੜਦਾਰ ਚੇਤਨ ਦਾ, ਉਹ ਵਿਕਟ ਘਾਟ ਹੈ, ਉਹ ਨਹੀਂ ਲੱਭਦਾ। ਜੇ ਜੋੜ ਲੱਭ ਜਵੇ ਤਾਂ ਖੋਲ ਲਈਏ, ਜੇ ਜੋੜ ਹੀ ਨਹੀਂ ਲੱਭਦਾ ਤਾਂ ਖੋਲੀਏ ਕਿੱਥੋਂ? ਪਤਾ ਕਿੱਥੋਂ ਲੱਗੇ ਵੀ ਕਿੱਥੇ ਤੱਕ ਚੇਤਨ ਹੈ? ਉਹ ਤੋਂ ਬਾਅਦ ਜੜ ਸ਼ੁਰੂ ਹੋ ਜਾਂਦਾ ਹੈ। ਚੇਤਨ ਜੜ ਨੂੰ ਜੋੜਨ ਵਾਲਾ ਜਿਹੜਾ ਹੈ ਘਾਟ, ਉਹ ਨਹੀਂ ਮਿਲਦਾ। ਕਿਸੇ ਚੀਜ਼ ਨੂੰ ਕੱਟ ਕੇ ਅਲੱਗ ਨਹੀਂ ਕਰ ਸਕਦੇ, ਵਿਕਟ ਹੈ ਵੀ ਕੱਟ ਨਹੀਂ ਕੱਟਿਆ ਜਾ ਸਕਦਾ। ਕੱਟਿਆ ਤਾਂ ਤਾਂ ਜਾਵੇ ਜੇ ਉਹਦਾ ਪਤਾ ਲੱਗੇ ਹੈ ਕਿੱਥੇ। ਕੱਟ ਦੇ ਵਿੱਚ ਇੱਕ ਜਿਹੜਾ ਜੋੜ ਹੈ, ਵਿਕਟ ਜੋੜ ਹੈ, ਉਹਦੀ ਸਮਝ ਨਹੀਂ ਆ ਰਹੀ ਕਿਸੇ ਨੂੰ। ਘਟ ਮਾਹੀ, ਪਰ ਤੂੰ ਕੀ ਕਰਨਾ ਜੋੜ ਤੇ ਕੀ ਲੈਣਾ ਆਪਾਂ ਨੇ? ਤੂੰ ਸਿਰਫ ਇਹ ਕਰ ਕਿ ਭਰਮ ਦੂਰ ਕਰਕੇ ਹਿਰਦੇ 'ਚ ਵੜ ਜਾ, ਅੰਦਰ ਵੜ ਜਾ, ਖੋਲ ਕਪਾਟ ਮਹਿਲ ਕੀ ਨਾ ਜਾਏ।
ਮਹਿਲ ਕੀ ਨ ਜਾਹੀ।
ਉਹ ਜੋੜ ਨਾ ਦੇਖਣ ਲੱਗ ਜੀ ਬਾਹਰ, ਬਾਹਰ ਖੜ ਕੇ। ਜੇ ਕਿਤੇ ਆਪਾਂ ਜਾਈਏ ਕਿਸੇ ਕੋਠੀ 'ਚ, ਉਹਦੇ ਆਲੇ ਦੁਆਲੇ ਘੁੰਮ ਕੇ ਨਾ ਦੇਖਣ ਲੱਗੇ ਹੋਵੇ, ਆਲੇ ਦੁਆਲੇ ਬਾਗ ਕਿਹਾ ਜਾਏ, ਬੂਟੇ ਕਹੇ ਜਿਹੇ ਨੇ, ਫੁੱਲ ਕਹੇ ਜਿਹੇ ਨੇ, ਚਾਰ ਦੀਵਾਰੀ ਕਹੀ ਜੀ, ਬਾਹਰ ਕੰਧਾਂ ਤੇ ਕੀ ਕੁਛ ਹੈ। ਤੁਸੀਂ ਕੀ ਲੈਣਾ, ਤੁਸੀਂ ਤਾਂ ਅੰਦਰ ਜਾ ਵੜੋ ਚੁੱਪ ਕਰਕੇ। ਆਪਾਂ ਨੂੰ ਬਾਹਰ ਤੱਕ ਕੋਈ ਮਤਲਬ ਨਹੀਂ ਉਹਦੇ, ਕਾਹਦਾ ਬਣਿਆ ਹੋਇਆ ਹੈ ਬਾਹਰ, ਉਹਦੇ ਕੀ ਹੈ। ਸਿਰਫ ਅੰਦਰ ਜੋ ਉਹਦੇ ਚੀਜ਼ ਹੈ, ਜੋ ਅੰਦਰ ਉਹਦੇ ਰਹਿੰਦਾ ਹੈ, ਉਹਦੇ ਨਾਲ ਸਾਨੂੰ ਲੋੜ ਹੈ ਜਾਣ ਦੀ। ਸਾਡਾ ਕੰਮ ਉਹਦੇ ਤੇ ਹੀ ਮਤਲਬ ਹੈ ਜੋ ਉਹਦੇ ਅੰਦਰ ਵਸਦਾ ਹੈ।
ਇਸ ਮੰਦਰ ਮੇ ਕੌਣ ਬਸੈ।
ਇਸ ਦੇਹੀ ਮੈਂ ਕੌਣ ਵਸਾਈ, ਇਸ ਮੰਦਰ ਮੈਂ ਕੌਣ ਵਸਾਈ। ਮੰਦਰ 'ਚ ਰਹਿੰਦਾ ਕੌਣ ਹੈ, ਉਹਦੇ ਨਾਲ ਮਤਲਬ ਹੈ ਮੰਦਰ ਨਹੀਂ ਅਸੀਂ ਕੀ ਲੈਣਾ। ਮੰਦਰ ਕਿੱਥੇ ਤੱਕ ਹੈ, ਕਿਹਾ ਜਾ ਕਾਹਦਾ ਬਣਿਆ ਹੋਇਆ, ਕੋਈ ਮਤਲਬ ਨਹੀਂ। ਮੰਦਰ ਦੇ ਵਿੱਚ ਕੌਣ ਰਹਿੰਦਾ, ਉਹਦੇ ਤੇ ਮਤਲਬ ਹੈ।
ਮੰਦਰ ਦੀ ਖੋਜ ਤੋਂ ਰੋਕਿਆ। ਮੰਦਰ ਦੇ ਜਿਹੜਾ ਵਿੱਚ ਰਹਿੰਦਾ ਉਹਦੇ ਨਾਲ ਜੁੜਨ ਸੀ, ਮਤਲਬ ਉਹਦੇ ਵਾਸਤੇ ਗਏ ਸੀ।
ਦੇਖ ਅਟਲ ਟਲ ਕਤਹਿ ਨ ਜਾਵਾ।
ਜਦ ਮੰਦਰ ਦੇ ਅਸੀਂ ਵਿੱਚ ਵੜ ਜਾਂਗੇ ਨਾ, ਉਹ ਅਟਲ ਹੈ। ਅਟਲ ਉਹ ਹੁੰਦਾ ਜਿਹੜਾ ਆਪਣੀ ਜਗ੍ਹਾ ਅਡੋਲ ਬੈਠਾ, ਅਡੋਲ ਦੀ ਸੈਂਸ ਵਿੱਚ, ਜਿਹਦੇ ਅੰਦਰ ਕੋਈ ਫੁਰਨਾ ਉੱਠਦਾ ਹੀ ਨਹੀਂ। ਫੁਰਨਾ ਡੋਲਦਾ ਹੈ, ਜਿੱਥੇ ਫੁਰਨਾ ਉੱਠਦਾ ਉੱਥੇ ਡੋਲਦੇ ਹੋ ਅਸੀਂ। ਜਿੱਥੇ ਕੋਈ ਫੁਰਨਾ ਨਹੀਂ ਉੱਠਦਾ ਉਹ ਅਟਲ ਹੈ। ਉਹਨੂੰ ਅਟਲ ਨੂੰ ਦੇਖ ਕੇ ਹੀ ਤੁਸੀਂ ਅਟਲ ਹੋਵੋਗੇ, ਉਹ ਜਿਹਾ ਸਰੂਪ ਤੁਹਾਡਾ। ਟਲ ਕਤ ਹੋ ਨਾ ਜਾਈ, ਫੇਰ ਤੁਸੀਂ ਨਹੀਂ ਬਾਹਰ, ਤੁਹਾਡੇ ਅੰਦਰੋਂ ਵੀ ਫੁਰਨੇ ਹਮੇਸ਼ਾ ਵਾਸਤੇ ਬੰਦ ਹੋ ਜਾਣਗੇ। ਫੁਰਨੇ ਸਾਨੂੰ ਇੱਕ ਜਗ੍ਹਾ ਟਿਕਣ ਨਹੀਂ ਦਿੰਦੇ। ਕਦੇ ਕਿਹੋ ਜਿਹਾ ਫੁਰਨਾ ਉੱਠਦਾ, ਕਦੇ ਕਿਹੋ ਜਿਹਾ ਉੱਠਦਾ। ਜਿੱਥੇ ਫੁਰਨਾ ਉੱਠਦਾ ਉੱਥੇ ਜਾ ਜੁੜਦੇ ਆ। ਧਿਆਨ ਜਿਹੜਾ ਹੈਗਾ ਸਾਡਾ ਅਟਲ ਦੇ ਨਾਲ ਜੁੜ ਕੇ ਧਿਆਨ ਵੀ ਅਟਲ ਹੋ ਜਾਊਗਾ, ਫਿਰ ਹੋਰ ਕਿਤੇ ਨਹੀਂ ਜਾਂਦੇ ਛੱਡ ਕੇ ਉਹਨੂੰ। ਟਲ ਕਤ ਹੋ ਨਾ,
ਰਹੈ ਲਪਟ ਘਟ ਪਰਚੋ ਪਾਵਾ।
ਫਿਰ ਉਹਦੇ ਨਾਲ ਇਹ ਲਪਟ ਜਾਂਦਾ ਹੈ, ਉਹਦੇ ਨਾਲ ਇੱਕ ਮਿੱਕ ਹੋ ਜਾਂਦਾ, ਐ ਕਹੋ ਇੱਕ ਮਿੱਕ ਹੋਇਆ ਰਹਿੰਦਾ। ਫਿਰ ਇਹ ਧਿਆਨ ਉਹਦੇ ਵਿੱਚ ਲੀਨ ਹੋ ਜਾਂਦਾ ਹੈ। ਧਿਆਨ ਮਾਨ ਮਨ ਏਕ ਮਏ, ਇੱਕ ਫੇਰ ਇੱਕ ਹੁੰਦਾ ਹੈ। ਉਹ ਅਟਲ ਹੈ, ਇਹ ਵੀ ਅਟਲ ਹੈ। ਉਹ ਟਿਕਿਆ ਹੋਇਆ, ਇਹ ਟਿਕਿਆ ਹੋਇਆ। ਟਿਕੇ ਹੋਏ ਕਰਕੇ ਜੁੜਦਾ। ਇੱਕ ਚੀਜ਼ ਟਿਕੀ ਹੋਈ ਹੈ, ਦੂਜੀ ਨਹੀਂ ਟਿਕੀ ਹੋਈ, ਜੁੜਦੀ ਹੈ, ਜੋੜ ਨਹੀਂ ਹੋ ਸਕਦਾ। ਮਨ ਦਾ ਥਿਰ ਹੋ ਜਾਣਾ ਅਟਲ ਹੈ, ਅੰਦਰਲਾ ਪਹਿਲਾਂ ਹੀ ਅਟਲ ਹੈ, ਉਹ ਥਿਰ ਹੈ। ਜਿਹੜਾ ਅਟਲ ਹੁੰਦਾ ਉਹਦੇ ਨਾਲ ਜੁੜੇ ਤੇ ਬਿਨਾਂ ਅਸੀਂ ਅਟਲ ਨਹੀਂ ਹੋ ਸਕਦੇ। ਮਾਇਆ ਦੇ ਵਿੱਚ ਆਕਾਸ਼ ਥਿਰ ਹੈ ਸਿਰਫ। ਆਕਾਸ਼ ਕਾਹਤੇ ਥਿਰ ਹੈ? ਆਕਾਸ਼ ਉਹ ਥਿਰ ਨਾਲੋਂ ਅੱਡ ਹੋਇਆ ਹੀ ਨਹੀਂ। ਸਾਚੇ ਤੇ ਕੀ ਪਿਆ ਸੀ? ਪਵਨ ਅੱਡ ਹੋਇਆ ਸੀ।
ਤੇ ਆਕਾਸ਼ ਫਿਰ ਕੀ ਹੋ ਗਿਆ? ਆਕਾਸ਼ ਸਾਚੇ ਦੀ ਦੇਹ ਹੈ, ਉਹਦੀ ਦੇਹ, ਉਹ ਜੋਤ ਸਰੂਪ ਦੀ ਦੇਹ ਜਿਹੜੀ ਹੈ ਨਾ, ਸਪੇਸ, ਉਹ ਆਕਾਸ਼ ਹੈ। ਇਸ ਕਰਕੇ ਕਬੀਰ ਨੇ ਸਵਾਲ ਕੀਤਾ ਸੀ ਪੰਡਤ ਨੂੰ, ਕਹੋ ਪੰਡਿਆ ਅੰਬਰ ਕਾਸਿਓਂ ਲਾਗਾ। ਹਵਾ ਤਾਂ ਤੂੰ ਦੱਸ ਦੇਗਾ, ਹਵਾ ਆਕਾਸ਼ ਵਿੱਚ ਘੁੰਮਦੀ ਹੈ। ਸਾਰੀਆਂ ਚੀਜ਼ਾਂ ਸਾਨੂੰ ਘੁੰਮਦੀਆਂ ਤੁਰਦੀਆਂ ਤਾਂ ਜਾਪਦੀਆਂ ਨੇ, ਭਾਸਦੀਆਂ ਨੇ, ਜੇ ਕੋਈ ਚੀਜ਼ ਖੜੀ ਹੈ। ਖੜਾ ਆਕਾਸ਼ ਹੈ, ਹੋਰ ਕੁਝ ਨਹੀਂ ਖੜਾ ਇੱਥੇ। ਭਾਵੇਂ ਮਾਇਆ ਆਕਾਸ਼ ਚੋਂ ਪੈਦਾ ਹੋਈ ਹੈ, ਮਾਇਆ ਨੂੰ ਅਸੀਂ ਆਕਾਸ਼ ਦਾ ਹੀ ਹਿੱਸਾ ਮੰਨਦੇ ਹਾਂ, ਤੱਤ ਮੰਨਦੇ ਹਾਂ, ਪਰ ਆਕਾਸ਼ ਸਥਿਰ ਹੈ, ਅਟਲ ਹੈ। ਇਹਦੇ ਵਿੱਚ ਜੋਤ ਨੇ ਅਟਲ ਹੋਣਾ ਜਿਵੇਂ ਆਕਾਸ਼ ਅਟਲ ਹੈ। ਗੰਭੀਰ ਲਫ਼ਜ਼ ਜਿਹੜਾ ਆਇਆ ਹੋਇਆ ਆਕਾਸ਼ ਨਾਲ ਆਇਆ ਹੈ। ਗਹਿਰ ਗੰਭੀਰ ਕਿਹਦੇ ਵਰਗਾ? ਆਕਾਸ਼ ਵਰਗਾ। ਹੋਰ ਕੋਈ ਪ੍ਰਮਾਣ ਨਹੀਂ ਸਾਡੇ ਕੋਲ ਆਕਾਸ਼ ਤੋਂ ਜ਼ਿਆਦਾ। ਮਾਇਆ 'ਚ ਕੋਈ ਪ੍ਰਮਾਣ ਨਹੀਂ ਹੈ। ਮਾਇਆ ਦਾ ਪ੍ਰਮਾਣ ਦਵਾਂਗੇ ਨਾ, ਪ੍ਰਮਾਣ ਹਮੇਸ਼ਾ ਮਾਇਆ ਦਾ ਹੁੰਦਾ ਹੈ। ਗਹਿਰ ਗੰਭੀਰ ਆਕਾਸ਼ ਹੈ, ਆਕਾਸ਼ ਨਾਲ ਜੁੜਿਆ ਹੋਇਆ ਇਹ ਅਟਲ ਹੁੰਦਾ ਹੈ। ਉਹ ਆਕਾਸ਼ ਨਾਲ ਜੁੜਿਆ ਰਹਿੰਦਾ, ਉਹਦੀ ਦੇਹੀ ਹੈ ਨਾ ਆਕਾਸ਼। ਅੰਬਰ ਕਾਸ਼ੋਂ ਲਾਗਾ, ਅੰਬਰ ਉਹਦੇ ਨਾਲ ਲੱਗਿਆ ਜਿਹਦੇ ਹੁਕਮ ਨਾਲ ਅੰਬਰ ਨੇ ਆਪਣੇ ਵਿੱਚੋਂ ਹਵਾ ਨੂੰ ਪੈਦਾ ਕੀਤਾ, ਛੱਡਿਆ, ਅਲੱਗ ਕੀਤਾ। ਅੰਬਰ ਉੱਥੇ ਖੜਾ ਜਿੱਥੇ ਪਹਿਲਾਂ ਸੀਗਾ। ਅੰਬਰ ਤਾਂ ਕਿਹਾ ਨਹੀਂ, ਅੰਬਰ ਨੂੰ ਤਾਂ ਕਿਹਾ ਨਹੀਂ ਤੂੰ ਚਲਾ ਜਾ, ਪਵਨਾ ਛੱਡੀ ਹੈ, ਪਵਨਾ ਹੀ ਖਾਰਿਜ ਕੀਤੀ ਆਪਣੇ ਵਿੱਚੋਂ। ਅੰਬਰ ਤਾਂ ਉੱਥੇ ਹੀ ਹੈ ਜਿੱਥੇ ਪਹਿਲਾਂ ਸੀ। ਅੰਬਰ ਕਾਸਿਓ ਲਾਗਾ, ਇਹ ਅੰਬਰ ਉਵੇਂ ਤਣਿਆ ਹੋਇਆ ਕਿਉਂ ਹੈ, ਇਕੱਠਾ ਕਿਉਂ ਨਹੀਂ ਹੋ ਜਾਂਦਾ?
ਹੋ ਗਿਆ ਹੋ ਗਿਆ।
ਅੰਬਰ ਦੀ ਬਹੁਤੀ ਵਿਆਖਿਆ Gurbani 'ਚ ਹੈ। ਕਿਤੇ ਪੌਣ ਪਾਣੀ ਵੈਸੰਤਰ ਕਿਹਾ, ਕਿਤੇ ਅੰਬਰ ਨਹੀਂ ਕਿਹਾ ਹੋਇਆ। ਅੰਬਰ ਇੱਕੋ ਹੀ ਹੈ। ਕਿਤੇ ਪੌਣ ਪਾਣੀ ਵੈਸੰਤਰ ਕਿਹਾ ਹੋਇਆ, ਅੰਬਰ ਨੂੰ ਕਿਤੇ ਨਹੀਂ ਕਿਹਾ ਹੋਇਆ। ਅੰਬਰ ਇੱਕੋ ਹੀ ਹੈ, ਉਹ 'ਚ ਕੋਈ ਵੈਰਾਈਟੀ ਨਹੀਂ ਅੰਬਰ। ਇਸ ਕਰਕੇ ਇੱਕ ਦੇ ਨਾਲ ਅੰਬਰ, ਅੰਬਰ ਦੇ ਨਾਲ ਇੱਕ, ਦੋ ਇੱਕ ਮਿੱਕ ਨੇ। ਜਿਹੜਾ ਆਕਾਸ਼ ਹੈ ਨਾ, ਬਾਹਰਲਾ ਆਕਾਸ਼, ਇਹਦੇ ਨਾਲ ਆੜਾ ਲੱਗਿਆ ਹੋਇਆ ਹੈ। ਅਸਲ ਦੇ ਵਿੱਚ ਕਾਸ਼ ਲਫ਼ਜ਼ ਹੈ, ਕਾਸ਼ ਲਫ਼ਜ਼ ਹੈ ਨਾ। ਕਾਸ਼ੀ ਤੇ ਧੁਨ ਉਪਜੈ ਕਿਹਾ ਹੋਇਆ ਹੈ। ਹਿਰਦਾ ਆਕਾਸ਼ ਨਹੀਂ ਹੈ, ਹਿਰਦਾ ਆਕਾਸ਼ ਹੈ, ਠੋਸ ਹੈ। ਜਿੱਥੇ ਜੋਤ ਹੈ, ਜਿੰਨੇ ਥਾਂ ਚੋਂ ਪਵਣਾ ਅੱਡ ਹੋਇਆ ਹੋਇਆ ਉਹਨਾਂ ਥਾਂ ਆਕਾਸ਼ ਹੈ। ਜਿੰਨੇ ਥਾਂ ਦੇ ਵਿੱਚ ਮਾਇਆ ਉਹਨਾਂ ਆਕਾਸ਼ ਹੈ। ਜਿੱਥੇ ਮਾਇਆ ਹੈ ਨਹੀਂ ਨਾ, ਉਹ ਆਕਾਸ਼ ਹੈ। ਭਵ ਸਾਗਰ ਦੇ ਵਿੱਚ ਜਿੰਨਾ ਭਵ ਸਾਗਰ ਹੈ ਓਨਾ ਹੀ ਆਕਾਸ਼ ਹੈ। ਜਿੰਨਾ ਸੁਖ ਸਾਗਰ ਹੈ ਫਿਰ ਉਹਦੇ ਬਾਹਰ ਉਹ ਆਕਾਸ਼। ਜਿਹੜੀ ਇਹ ਸ਼ਬਦ ਪੈਦਾ ਹੁੰਦਾ ਨਾ ਧੁਨ, ਉਹ ਆਕਾਸ਼ ਚੋਂ ਨਹੀਂ ਹੁੰਦਾ। ਆਕਾਸ਼ ਬਾਣੀ ਗਲਤ ਕਹਿੰਦੇ ਨੇ। ਕਾਸ਼ੀ ਤੇ ਧੁਨ ਉਪਜੈ, ਧੁਨ ਕਾਸ਼ੀ ਚੋਂ ਪੈਦਾ ਹੁੰਦੀ ਹੈ। ਧੁਨ ਕਾਸ਼ੀ ਜਾਏ। ਜਿਹੜੀ ਹਿਰਦੇ ਚੋਂ ਗੱਲ ਪੈਦਾ ਹੁੰਦੀ ਹੈ ਕਲਪਨਾ, ਉਹ ਟਿਕਦੀ ਕਿੱਥੇ ਜਾ ਕੇ? ਦੂਏ ਹਿਰਦੇ ਜਾ ਕੇ ਟਿਕਦੀ ਹੈ। ਉੱਥੇ ਹੀ ਸਮਝ ਹੁੰਦੀ ਹੈ ਜਾ ਕੇ, ਬਾਕੀ ਤਾਂ ਹਵਾ 'ਚ ਤਾਂ ਫਿਰ ਕੋਈ ਜੇ ਕੋਈ ਪਕੜੂਗਾ, ਸੁਣ ਵੀ ਹਿਰਦੇ 'ਚ ਹੁੰਦੀ ਹੈ, ਜਾਂਦੀ ਵੀ ਉੱਥੇ ਹੁੰਦੀ ਹੈ। ਕਾਸ਼ੀ ਫੁੱਟੇ ਪੰਡਤਾ ਧੁਨ ਕਹਾਂ ਸਮਾਏ। ਇਹਦਾ ਜਵਾਬ ਪੰਡਤ ਕੋਲ ਨਹੀਂ ਹੈ। ਇਹ ਸਵਾਲ ਜਦ ਕਹੇ ਨਵੇਂ ਖੜੇ ਕੀਤੇ ਕਬੀਰ ਨੇ, ਇਹਨਾਂ ਦਾ ਗ੍ਰੰਥਾਂ ਵਿੱਚ ਜ਼ਿਕਰ ਹੀ ਨਹੀਂ ਹੈ। ਸਿਮਰਨ ਸ਼ਾਸਤਰਾਂ 'ਚ, ਗੀਤਾ 'ਚ ਇੰਨਾ ਡੂੰਘਾ ਗਿਆਨ ਹੈ ਹੀ ਨਹੀਂ। ਤਾਂ ਹੀ ਤਾਂ ਕਹਿੰਦਾ, ਤੂੰ ਤਾਂ ਕਹਿੰਦਾ ਕਾਸ਼ੀ ਦਾ ਪੰਡਤ ਹੈ, ਬਾਹਮਣ ਹੈ, ਵਿਦਵਾਨ ਹੈ, ਮਹਾਂਪੁਰਸ਼ ਹੈ ਕਾਸ਼ੀ ਦਾ, ਤੈਨੂੰ Guru ਕਹਿੰਦੇ ਨੇ ਲੋਕ। ਮੈਂ ਕਾਸ਼ੀ ਦਾ ਜਲਾਹਾ, ਮੈਂ ਕਾਸ਼ੀ ਕਾ ਜਲਾਹਾ, ਬੂਝੋ ਮੋਰ ਗਿਆਨਾ, ਮੇਰਾ ਗਿਆਨ ਬੁੱਝ, ਮੈਂ ਕੀ ਕਹਿਣਾ।
ਚੈਲੰਜ ਗਿਆਨ ਦਾ ਕਰ ਰਿਹਾ ਹੈ। ਜੋ ਪੰਡਤ ਨੇ ਪੜ੍ਹਿਆ ਉੱਥੇ ਉਹ ਗਿਆਨ ਹੈ ਉਹ ਨਹੀਂ। ਬੁੱਝੋ ਮੋਰ ਗਿਆਨਾ, ਕਿਉਂ ਨਹੀਂ ਬੁੱਝ ਸਕਦਾ? ਜੇ ਤੂੰ ਤੇਰੇ ਕੋਲੇ ਮੇਰੇ ਵਾਲਾ ਗਿਆਨ ਹੁੰਦਾ, ਤੁਮ ਤੋਂ ਜਾਚੋ ਭੂਪਤੀ ਰਾਜੇ, ਤੂੰ ਭੂਪਤੀ ਰਾਜਿਆਂ ਦਾ ਮੰਗਤਾ ਨਾ ਹੁੰਦਾ। ਮੰਗਤਾ ਉਹਦਾ ਹੁੰਦਾ ਜਿਹਦੋਂ ਭੂਪਤ ਰਾਜੇ ਮੰਗਦੇ ਨੇ। ਤੂੰ ਦਾਤਾ ਦਾ ਤੈਨੂੰ ਪਤਾ ਹੁੰਦਾ ਵੀ ਦਾਤਾ ਕੌਣ ਹੈ। ਤੂੰ ਝੂਠੇ ਦਾਤਿਆਂ ਕੋਲੋਂ ਨਾ ਮੰਗਦਾ, ਇਹਨਾਂ ਨੂੰ ਦਾਤੇ ਨਾ ਮੰਨਦਾ। ਤੁਮ ਤੋਂ ਜਾਚੋ ਭੂਪਤ ਰਾਜੇ, ਹਰ ਸਿਉ ਮੋਰ ਧਿਆਨ। ਮੇਰਾ ਧਿਆਨ ਕਿੱਥੇ ਹੈ? ਹਿਰਦੇ ਵਿੱਚ ਹਰ ਦੇ ਨਾਲ ਜੁੜਿਆ ਹੈ। ਤੇਰਾ ਧਿਆਨ ਕਿੱਥੇ ਹੈ? ਬਾਹਰਲੀ ਮਾਇਆ ਜੁੜਿਆ ਹੈ। ਬਾਹਰਲੀ ਮਾਇਆ ਉਹਨਾਂ ਕੋਲ, ਉਹ ਜਿਹੜੀ ਮਾਇਆ ਹੈ ਇਹ ਤਾਂ ਛਲ ਹੈ। ਔਰ ਪੰਡਤ ਇਹ ਵੀ ਮੰਨਦਾ ਹੈ ਵੀ ਮਾਇਆ ਛਲ ਹੈ, ਪਰ ਚਿੰਬੜਦਾ ਛਲ ਨੂੰ ਮੈਂ ਜਾ ਕੇ। ਮਾਈ ਮਾਇਆ ਛਲ, ਮਾਇਆ ਤੇ ਛਲ ਹੈ। ਜੇ ਮਾਇਆ ਛਲ ਹੈ ਤੇ ਫਿਰ ਮਾਇਆ ਨਾਲ ਅਸੀਂ ਚਿੰਬੜਦੇ ਕਿਉਂ? ਕਿਉਂ ਪ੍ਰਚਾਰ ਕਰਦੇ ਹਾਂ ਮਾਇਆ ਮਿਲੂਗੀ? ਲੋਕਾਂ ਨਾਲ ਛਲ ਕਪਟ ਕਰਦੇ ਹਾਂ, ਛਲ ਕਪਟ ਦਾ ਉਪਦੇਸ਼ ਦੇ ਰਹੇ ਹਾਂ, ਛਲ ਵਾਸਤੇ ਪ੍ਰੇਰਿਤ ਕਰ ਰਹੇ ਹਾਂ। ਲੋਕ ਛਲੇ ਜਾਂਦੇ ਨੇ, ਛਲੇ ਜਾ ਰਹੇ ਨੇ, ਇਹਨਾਂ ਨੂੰ ਕਹਿੰਦੇ ਹਾਂ ਠੀਕ ਹੈ, ਹੋਰ ਛਲੇ ਜਾਓ, ਹੋਰ ਛਲੇ ਜਾਓ, ਹੋਰ ਲਓ ਮਾਇਆ, ਮਨੋਕਾਮਨਾਵਾਂ ਪੂਰੀਆਂ ਕਰੋ। ਇਹ ਧਰਮ ਹੈ? ਸਿੱਖ ਧਰਮ ਨਹੀਂ ਹੈ ਇਹ। ਧਰਮ ਹੀ ਨਹੀਂ ਹੈ ਕੋਈ ਵੀ। ਧਰਮ ਇੱਕ ਹੈ ਸਿੱਖ ਧਰਮ, ਬਾਕੀ ਧਰਮ ਇਹ ਨਹੀਂ ਕੋਈ। ਸੱਚ ਧਰਮ ਸਿਰਫ ਇੱਕ ਧਰਮ ਹੈ। ਸੱਚ ਨਾਲ ਜੋੜਨ ਵਾਲਾ ਧਰਮ ਹੈ, ਝੂਠ ਨਾਲ ਜੋੜਨ ਵਾਲਾ ਧਰਮ ਹੈ। ਜੇ ਮਾਇਆ ਝੂਠ ਹੈ ਤਾਂ ਇਹਦੇ ਨਾਲ ਜੋੜਨ ਵਾਲਾ, ਇਹਦੀ ਇੱਛਾ ਪੂਰਨ ਕਰਨ ਵਾਲਾ ਹਰ ਧਰਮ ਅਧਰਮ ਹੈ, ਧਰਮ ਹੋ ਨਹੀਂ ਸਕਦਾ। ਝੂਠ ਨਾਲ ਜੋੜਨ ਵਾਲਾ ਧਰਮ ਕਿਵੇਂ ਹੋ ਜਾਊਗਾ? ਜੋੜ ਵੀ ਝੂਠ ਨਾਲ ਹੈ ਰਿਹਾ ਹੈ ਵੀ ਧਰਮ। ਉਹ ਸਾਡੀ ਮਰਜ਼ੀ ਦਾ, ਲੋਕ ਸੰਸਾਰ ਦੀ ਮਰਜ਼ੀ ਦਾ ਧਰਮ ਹੋ ਸਕਦਾ ਹੈ, ਦਰਗਾਹ 'ਚ ਪ੍ਰਮਾਣ ਧਰਮ ਨਹੀਂ ਹੈ। ਸਵਾਲ ਇਹ ਹੈ, ਛੁੱਟਣਾ ਉਸ ਧਰਮ ਨਾਲ ਹੈ ਜਿਹੜਾ ਦਰਗਾਹ 'ਚ ਪ੍ਰਮਾਣ ਹੈ, ਉਸ ਧਰਮ ਨਾਲ ਫਸਣਾ ਹੈ ਜਿਹੜਾ ਸੰਸਾਰ 'ਚ ਪ੍ਰਮਾਣ ਹੈ। ਸੰਸਾਰੀਆਂ ਦਾ ਧਰਮ ਹੈ, ਉਹ ਇੱਥੇ ਰੱਖੂਗਾ ਸਾਨੂੰ। ਸੰਸਾਰ ਦਾ ਧਰਮ ਇੱਥੇ ਹੀ ਰੱਖੂਗਾ।
ਬਾਹਰ ਨਹੀਂ ਲਿਜਾ ਸਕਦਾ। ਬਾਹਰ ਲੈ ਜਾਣ ਦੀ ਇੱਛਾ ਵੀ ਨਹੀਂ ਹੈ ਸਾਡੇ ਤਾਂ। ਬਾਹਰ ਜਾਣ ਦੀ ਇੱਛਾ ਤਾਂ ਕਿਸੇ 'ਚ ਹੈ ਹੀ ਨਹੀਂ। ਇਦੋਂ ਇਹਦੇ ਛੱਡਣ ਨੂੰ ਜੀ ਨਹੀਂ ਕਰਦਾ। ਪਾਗਲ ਹੈ ਜਿਹੜਾ ਬਾਹਰ ਦੀ ਸੋਚੂਗਾ। ਜੇ Nanak ਬਾਹਰ ਦੀ ਸੋਚਦਾ, Nanak ਨੂੰ ਪਾਗਲ ਕਿਹਾ। ਜੇ ਕਬੀਰ ਨੇ ਬਾਹਰ ਦੀ ਸੋਚੀ, ਉਹਨੂੰ ਬੌਰਾ ਕਿਹਾ। ਅਲੱਗ ਗੱਲ ਹੈ, ਬੌਰਾ ਅਸੀਂ ਅੱਜ ਵੀ ਮੰਨਦੇ ਹਾਂ, ਉੱਤੋਂ ਉੱਤੋਂ ਜੋ ਮਰਜ਼ੀ ਕਹੀ ਜਾਈਏ। ਜੇ ਬੌਰਾ ਨਹੀਂ ਮੰਨਦੇ, ਉਹ ਆਪ ਕਿਉਂ ਨਹੀਂ ਕਰਦੇ ਕੰਮ? Nanak ਮਹਾਨ ਹੈ, Nanak ਦਾ ਰਸਤਾ ਚੁਣਿਆ ਕਿਹਨੇ? ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆਂ। ਮਨ ਵਿੱਚ ਸਾਡੇ ਕੁਛ ਹੈ, ਮੂੰਹ ਦੇ ਵਿੱਚ ਕੁਛ ਹੈ। ਧੋਖਾ ਆਪਣੇ ਨਾਲ ਕਰਦੇ ਆ, ਕਿਸੇ ਨਾਲ ਨਹੀਂ ਕਰਦੇ।